ਜਿਸ ਦੀ ਲੋਕ ਕੁਲਦੇਵਤਾ ਮੰਨ ਕੇ ਪੂਜਾ ਕਰ ਰਹੇ ਸੀ, ਦੇਖੋ ਉਹ ਕੀ ਨਿਕਲਿਆ। ਮੰਨਿਆ ਕਿ ਅੰਧ ਵਿਸ਼ਵਾਸ ਦੁਨੀਆ ਦੇ ਵਿੱਚ ਬਹੁਤ ਜ਼ਿਆਦਾ ਵੱਧ ਗਿਆ ਹੈ, ਪਰ ਇਹ ਤਾਂ ਹੱਦ ਹੀ ਹੋ ਗਈ। ਮੰਨੋ ਰੱਬ ਨਹੀਂ ਤਾਂ ਪੱਥਰ। ਕਹਿੰਦੇ ਨੇ ਕਿ ਰੱਬ ਨੂੰ ਪੂਜਣਾ ਹੈ ਤਾਂ ਕੁਝ ਵੀ ਹੋਵੇ, ਚਾਹੇ ਪੱਥਰ ਹੋਵੇ, ਤਾਂ ਸ਼ਰਧਾ ਤਾਂ ਪੱਕੀ ਹੈ। ਲੇਕਿਨ ਇਹ ਮਾਮਲਾ ਜੋ ਹੈ ਕਾਫੀ ਹੈਰਾਨ ਕਰ ਦੇਣ ਵਾਲਾ ਹੈ। ਮੱਧ ਪ੍ਰਦੇਸ਼ ਦੇ ਧਾਰ ਦੇ ਵਿੱਚ ਜਿਸ ਨੂੰ ਲੋਕ ਕੁਲਦੇਵਤਾ, ਪਰਿਵਾਰਕ ਦੇਵਤਾ ਵਜੋਂ ਪੂਜਦੇ ਸਨ, ਉਹ ਇੱਕ ਅੰਡਾ ਨਿਕਲਿਆ ਤੇ ਉਹ ਵੀ ਇੱਕ ਡਾਇਨਾਸੌਰ ਦਾ ਅੰਡਾ। ਹੁਣ ਜਦੋਂ ਕੁਝ ਵਿਗਿਆਨੀਆਂ ਨੇ ਜਾਂਚ ਕੀਤੀ ਤਾਂ ਸੱਚ ਸਾਹਮਣੇ ਆਇਆ, ਤਾਂ ਲੋਕ ਹੈਰਾਨ ਹੀ ਰਹਿ ਗਏ। ਤੇ ਇੱਕ ਰਿਪੋਰਟ ਦੇ ਅਨੁਸਾਰ ਪੰਡਾਲਿਆ ਪਿੰਡ ਦੇ ਜੋ ਹੈ ਵੇਸਟਾ ਮੰਡਲੋਈ ਇਹਨਾਂ ਗੋਲ ਪੱਥਰਾਂ ਨੂੰ ਜੋ ਹੈ ਕੱਕਰ ਭੈਰਵ ਦੇ ਰੂਪ ਦੇ ਵਿੱਚ ਪੂਜਾ ਕਰ ਰਹੇ ਸਨ। ਇਹ ਪਰੰਪਰਾ ਉਹਨਾਂ ਦੇ ਘਰ ਵਿੱਚ ਉਹਨਾਂ ਦੇ ਪੁਰਖਿਆਂ ਦੇ ਸਮੇਂ ਤੋਂ ਚੱਲੀ ਆ ਰਹੀ ਸੀ ਤੇ ਉਹ ਵੀ ਇਸ ਦੀ ਪਾਲਣਾ ਕਰ ਰਹੇ ਸਨ। ਉਹਨਾਂ ਦਾ ਮੰਨਣਾ ਹੈ ਕਿ ਇਹ ਟੋਟੇਮ ਖੇਤੀ ਅਤੇ ਪਸ਼ੂਆਂ ਦੀ ਰੱਖਿਆ ਕਰਦੇ ਹਨ ਅਤੇ ਉਹਨਾਂ ਨੂੰ ਮੁਸੀਬਤ ਤੋਂ ਬਚਾਉਂਦੇ ਹਨ। ਕੱਕਰ ਦਾ ਅਰਥ ਹੈ ਖੇਤ ਅਤੇ ਭੈਰਵ ਦਾ ਅਰਥ ਹੈ ਦੇਵਤਾ। ਕੱਕਰ ਭੈਰਵ। ਮੰਡਲੋਈ ਵਾਂਗ ਉਹਨਾਂ ਦੇ ਪਿੰਡ ਦੇ ਕਈ ਲੋਕ ਮੂਰਤੀ ਦੀ ਪੂਜਾ ਕਰ ਰਹੇ ਸਨ, ਜੋ ਉਹਨਾਂ ਨੂੰ ਧਾਰ ਅਤੇ ਆਸ-ਪਾਸ ਦੇ ਇਲਾਕਿਆਂ ਦੇ ਵਿੱਚ ਖੇਤੀ ਦੌਰਾਨ ਖੁਦਾਈ ਦੌਰਾਨ ਮਿਲੀ। ਤੇ ਹਾਲਾਂਕਿ ਹੁਣ ਨਵੇਂ ਤੱਥ ਸਾਹਮਣੇ ਆਉਣ ਤੋਂ ਬਾਅਦ ਲੋਕ ਦੁਚਿੱਤੀ ਵਿੱਚ ਹਨ ਤੇ ਜੋ ਕਿਹਾ ਜਾਂਦਾ ਕਿ ਲੋਕ ਕਹਿੰਦੇ ਹਨ ਕਿ ਉਹ ਦੇਵਤਾ ਵਜੋਂ ਪੂਜਾ ਕਰਦਾ ਸੀ ਅਤੇ ਕਰਦਾ ਹੀ ਰਹੇਗਾ। ਇਹ ਕਿਵੇਂ ਪ੍ਰਗਟ ਹੋਇਆ, ਤੁਹਾਨੂੰ ਦੱਸਾਂਗੇ। Birbal Sahni Institute of Palaeo Science Lucknow ਦੇ ਵਿਗਿਆਨੀ ਹਾਲ ਹੀ ਵਿੱਚ ਧਾਰ ਪਹੁੰਚੇ ਤਾਂ ਉਹਨਾਂ ਦੇ ਜੋ ਹੈ ਇਤਿਹਾਸ ਅਤੇ ਅਵਸ਼ੇਸ਼ਾਂ ਦਾ ਪਤਾ ਲਗਾਉਣ ਦੇ ਲਈ ਮੱਧ ਪ੍ਰਦੇਸ਼ ਦੇ ਇਸ ਖੇਤਰ ਦੇ ਵਿੱਚ ਪਹੁੰਚੀ ਟੀਮ ਨੂੰ ਪਤਾ ਲੱਗਿਆ ਇੱਥੋਂ ਦੇ ਖੇਤਾਂ ਦੇ ਵਿੱਚ ਇੱਕ ਗੋਲਾਕਾਰ ਵਸਤੂ ਮਿਲੀ ਹੈ ਤੇ ਜਿਸ ਦੀ ਲੋਕ ਪੂਜਾ ਕਰ ਰਹੇ ਸਨ। ਤਾਂ ਵਿਗਿਆਨੀਆਂ ਨੇ ਜਦੋਂ ਇਹਨਾਂ ਦੀ ਜਾਂਚ ਕੀਤੀ ਤਾਂ ਪਤਾ ਲੱਗਿਆ ਅਸਲ ਦੇ ਵਿੱਚ ਡਾਇਨਾਸੌਰ ਦੇ ਅੰਡੇ ਸਨ। ਅੰਡੇ ਪਹਿਲਾਂ ਮਿਲੇ ਤੇ ਇਸ ਤੋਂ ਬਾਅਦ ਇਹ ਮੰਨਿਆ ਜਾਂਦਾ ਹੈ ਕਿ ਮੱਧ ਪ੍ਰਦੇਸ਼ ਦੀ ਨਰਮਦਾ ਘਾਟੀ ਦੇ ਵਿੱਚ ਡਾਇਨਾਸੌਰ ਦੇ ਯੁੱਗ ਦੌਰਾਨ ਧਰਤੀ ਤੋਂ ਅਲੋਪ ਹੋ ਚੁੱਕੇ ਇਹਨਾਂ ਜੀਵਾਂ ਜੰਤੂਆਂ ਦੀ ਚੰਗੀ ਗਿਣਤੀ ਸੀ। ਇਸ ਸਾਲ ਜਨਵਰੀ ਦੇ ਵਿੱਚ ਵੀ ਧਾਰ ਵਿੱਚ 256 ਅੰਡੇ ਮਿਲੇ ਸਨ। ਇਹਨਾਂ ਦਾ ਆਕਾਰ 15 ਤੋਂ 17 ਸੈਂਟੀਮੀਟਰ ਸੀ। ਮੰਨਿਆ ਜਾਂਦਾ ਹੈ ਕਿ ਧਰਤੀ ਉੱਤੇ ਡਾਇਨਾਸੌਰ 66 ਮਿਲੀਅਨ ਸਾਲ ਪਹਿਲਾਂ ਵਸੇ ਸਨ ਅਤੇ ਮਨੁੱਖ ਅਜੇ ਉੱਭਰਿਆ ਵੀ ਨਹੀਂ ਸੀ। ਤਾਂ ਹੈਰਾਨ ਕਰ ਰਿਹਾ ਮਾਮਲਾ, ਜਿਸ ਚੀਜ਼ ਦੀ ਲੋਕ ਆਪਣੇ ਪੁਰਾਣੇ ਜੋ ਹੈ ਵੱਡੇ ਦੇਵਤਾ ਪੁਰਖਿਆਂ ਦੇ ਵਜੋਂ ਜੋ ਹੈ ਉਹਨਾਂ ਦੀ ਪੂਜਾ ਕਰ ਰਹੇ ਸਨ, ਪਰਿਵਾਰਕ ਦੇਵਤਾ ਯਾਨੀ ਕੁਲ ਦੇਵਤਾ ਸਮਝ ਕੇ ਪੂਜਾ ਕਰ ਰਹੇ ਸਨ, ਉਹ ਡਾਇਨਾਸੌਰ ਦਾ ਅੰਡਾ ਨਿਕਲਿਆ ਜਿਸ ਦੀ ਲੋਕ ਕੁਲਦੇਵਤਾ ਮੰਨ ਕੇ ਪੂਜਾ ਕਰ ਰਹੇ ਸੀ। ਦੇਖੋ ਉਹ ਕੀ ਨਿਕਲਿਆ। ਮੰਨਿਆ ਕਿ ਅੰਧ ਵਿਸ਼ਵਾਸ ਦੁਨੀਆ ਦੇ ਵਿੱਚ ਬਹੁਤ ਜ਼ਿਆਦਾ ਵੱਧ ਗਿਆ ਹੈ, ਪਰ ਇਹ ਤਾਂ ਹੱਦ ਹੀ ਹੋ ਗਈ। ਮੰਨੋ ਰੱਬ ਨਹੀਂ ਤਾਂ ਪੱਥਰ। ਕਹਿੰਦੇ ਨੇ ਕਿ ਰੱਬ ਨੂੰ ਪੂਜਣਾ ਹੈ ਤਾਂ ਕੁਝ ਵੀ ਹੋਵੇ, ਚਾਹੇ ਪੱਥਰ ਹੋਵੇ, ਤਾਂ ਸ਼ਰਧਾ ਤਾਂ ਪੱਕੀ ਹੈ। ਲੇਕਿਨ ਇਹ ਮਾਮਲਾ ਜੋ ਹੈ ਕਾਫੀ ਹੈਰਾਨ ਕਰ ਦੇਣ ਵਾਲਾ ਹੈ। ਮੱਧ ਪ੍ਰਦੇਸ਼ ਦੇ ਧਾਰ ਦੇ ਵਿੱਚ ਜਿਸ ਨੂੰ ਲੋਕ ਕੁਲਦੇਵਤਾ, ਪਰਿਵਾਰਕ ਦੇਵਤਾ ਵਜੋਂ ਪੂਜਦੇ ਸਨ, ਉਹ ਇੱਕ ਅੰਡਾ ਨਿਕਲਿਆ ਤੇ ਉਹ ਵੀ ਇੱਕ ਡਾਇਨਾਸੌਰ ਦਾ ਅੰਡਾ।
ਹੁਣ ਜਦੋਂ ਕੁਝ ਵਿਗਿਆਨੀਆਂ ਨੇ ਜਾਂਚ ਕੀਤੀ ਤਾਂ ਸੱਚ ਸਾਹਮਣੇ ਆਇਆ ਤਾਂ ਲੋਕ ਹੈਰਾਨ ਹੀ ਰਹਿ ਗਏ। ਤੇ ਇੱਕ ਰਿਪੋਰਟ ਦੇ ਅਨੁਸਾਰ ਪੰਡਾਲਿਆ ਪਿੰਡ ਦੇ ਜੋ ਹੈ ਵੇਸਟਾ ਮੰਡਲੋਈ ਇਹਨਾਂ ਗੋਲ ਪੱਥਰਾਂ ਨੂੰ ਜੋ ਹੈ ਕੱਕਰ ਭੈਰਵ ਦੇ ਰੂਪ ਦੇ ਵਿੱਚ ਪੂਜਾ ਕਰ ਰਹੇ ਸਨ। ਇਹ ਪਰੰਪਰਾ ਉਹਨਾਂ ਦੇ ਘਰ ਵਿੱਚ ਉਹਨਾਂ ਦੇ ਪੁਰਖਿਆਂ ਦੇ ਸਮੇਂ ਤੋਂ ਚੱਲੀ ਆ ਰਹੀ ਸੀ ਤੇ ਉਹ ਵੀ ਇਸ ਦੀ ਪਾਲਣਾ ਕਰ ਰਹੇ ਸਨ। ਉਹਨਾਂ ਦਾ ਮੰਨਣਾ ਹੈ ਕਿ ਇਹ ਟੋਟੇਮ ਖੇਤੀ ਅਤੇ ਪਸ਼ੂਆਂ ਦੀ ਰੱਖਿਆ ਕਰਦੇ ਹਨ ਅਤੇ ਉਹਨਾਂ ਨੂੰ ਮੁਸੀਬਤ ਤੋਂ ਬਚਾਉਂਦੇ ਹਨ। ਕੱਕਰ ਦਾ ਅਰਥ ਹੈ ਖੇਤ ਅਤੇ ਭੈਰਵ ਦਾ ਅਰਥ ਹੈ ਦੇਵਤਾ। ਕੱਕਰ ਭੈਰਵ। ਮੰਡਲੋਈ ਵਾਂਗ ਉਹਨਾਂ ਦੇ ਪਿੰਡ ਦੇ ਕਈ ਲੋਕ ਮੂਰਤੀ ਦੀ ਪੂਜਾ ਕਰ ਰਹੇ ਸਨ, ਜੋ ਉਹਨਾਂ ਨੂੰ ਧਾਰ ਅਤੇ ਆਸ-ਪਾਸ ਦੇ ਇਲਾਕਿਆਂ ਦੇ ਵਿੱਚ ਖੇਤੀ ਦੌਰਾਨ ਖੁਦਾਈ ਦੌਰਾਨ ਮਿਲੀ। ਤੇ ਹਾਲਾਂਕਿ ਹੁਣ ਨਵੇਂ ਤੱਥ ਸਾਹਮਣੇ ਆਉਣ ਤੋਂ ਬਾਅਦ ਲੋਕ ਦੁਚਿੱਤੀ ਵਿੱਚ ਹਨ ਤੇ ਜੋ ਕਿਹਾ ਜਾਂਦਾ ਕਿ ਲੋਕ ਕਹਿੰਦੇ ਹਨ ਕਿ ਉਹ ਦੇਵਤਾ ਵਜੋਂ ਪੂਜਾ ਕਰਦਾ ਸੀ ਅਤੇ ਕਰਦਾ ਹੀ ਰਹੇਗਾ। ਇਹ ਕਿਵੇਂ ਪ੍ਰਗਟ ਹੋਇਆ, ਤੁਹਾਨੂੰ ਦੱਸਾਂਗੇ। Birbal Sahni Institute of Palaeo Science Lucknow ਦੇ ਵਿਗਿਆਨੀ ਹਾਲ ਹੀ ਵਿੱਚ ਧਾਰ ਪਹੁੰਚੇ ਤਾਂ ਉਹਨਾਂ ਦੇ ਜੋ ਹੈ ਇਤਿਹਾਸ ਅਤੇ ਅਵਸ਼ੇਸ਼ਾਂ ਦਾ ਪਤਾ ਲਗਾਉਣ ਦੇ ਲਈ ਮੱਧ ਪ੍ਰਦੇਸ਼ ਦੇ ਇਸ ਖੇਤਰ ਦੇ ਵਿੱਚ ਪਹੁੰਚੀ ਟੀਮ ਨੂੰ ਪਤਾ ਲੱਗਿਆ ਇੱਥੋਂ ਦੇ ਖੇਤਾਂ ਦੇ ਵਿੱਚ ਇੱਕ ਗੋਲਾਕਾਰ ਵਸਤੂ ਮਿਲੀ ਹੈ ਤੇ ਜਿਸ ਦੀ ਲੋਕ ਪੂਜਾ ਕਰ ਰਹੇ ਸਨ। ਤਾਂ ਵਿਗਿਆਨੀਆਂ ਨੇ ਜਦੋਂ ਇਹਨਾਂ ਦੀ ਜਾਂਚ ਕੀਤੀ ਤਾਂ ਪਤਾ ਲੱਗਿਆ ਅਸਲ ਦੇ ਵਿੱਚ ਡਾਇਨਾਸੌਰ ਦੇ ਅੰਡੇ ਸਨ। ਅੰਡੇ ਪਹਿਲਾਂ ਮਿਲੇ ਤੇ ਇਸ ਤੋਂ ਬਾਅਦ ਇਹ ਮੰਨਿਆ ਜਾਂਦਾ ਹੈ ਕਿ ਮੱਧ ਪ੍ਰਦੇਸ਼ ਦੀ ਨਰਮਦਾ ਘਾਟੀ ਦੇ ਵਿੱਚ ਡਾਇਨਾਸੌਰ ਦੇ ਯੁੱਗ ਦੌਰਾਨ ਧਰਤੀ ਤੋਂ ਅਲੋਪ ਹੋ ਚੁੱਕੇ ਇਹਨਾਂ ਜੀਵਾਂ ਜੰਤੂਆਂ ਦੀ ਚੰਗੀ ਗਿਣਤੀ ਸੀ। ਇਸ ਸਾਲ ਜਨਵਰੀ ਦੇ ਵਿੱਚ ਵੀ ਧਾਰ ਵਿੱਚ 256 ਅੰਡੇ ਮਿਲੇ ਸਨ। ਇਹਨਾਂ ਦਾ ਆਕਾਰ 15 ਤੋਂ 17 ਸੈਂਟੀਮੀਟਰ ਸੀ। ਮੰਨਿਆ ਜਾਂਦਾ ਹੈ ਕਿ ਧਰਤੀ ਉੱਤੇ ਡਾਇਨਾਸੌਰ 66 ਮਿਲੀਅਨ ਸਾਲ ਪਹਿਲਾਂ ਵਸੇ ਸਨ ਅਤੇ ਮਨੁੱਖ ਅਜੇ ਉੱਭਰਿਆ ਵੀ ਨਹੀਂ ਸੀ। ਤਾਂ ਹੈਰਾਨ ਕਰ ਰਿਹਾ ਮਾਮਲਾ, ਜਿਸ ਚੀਜ਼ ਦੀ ਲੋਕ ਆਪਣੇ ਪੁਰਾਣੇ ਜੋ ਹੈ ਵੱਡੇ ਦੇਵਤਾ ਪੁਰਖਿਆਂ ਦੇ ਵਜੋਂ ਜੋ ਹੈ ਉਹਨਾਂ ਦੀ ਪੂਜਾ ਕਰ ਰਹੇ ਸਨ, ਪਰਿਵਾਰਕ ਦੇਵਤਾ ਯਾਨੀ ਕੁਲ ਦੇਵਤਾ ਸਮਝ ਕੇ ਪੂਜਾ ਕਰ ਰਹੇ ਸਨ, ਉਹ ਡਾਇਨਾਸੌਰ ਦਾ ਅੰਡਾ ਨਿਕਲਿਆ।